ਪਹੁੰਚ ਗਿਆ। ਕਿੱਦਾਂ ਪਹੁੰਚ ਗਿਆ ਦੋਸਤੋ? ਜਿੱਦਾਂ ਕੁਲਹਾੜੀ ਹੁੰਦੀ ਹੈ, ਕੁਲਹਾੜੀ ਕੁਲਹਾੜੀ ਲੱਕੜ ਨੂੰ ਤਦ ਕੱਟ ਪਾਉਂਦੀ ਹੈ ਜਦ ਉਹਦੇ ਵਿੱਚ ਲੱਕੜ ਦਾ ਡੰਡਾ ਹੁੰਦਾ ਹੈ। ਤੇ ਡੰਡਾ ਕਿਹਦਾ ਹੁੰਦਾ ਹੈ? ਉਹੀ ਲੱਕੜ ਦਾ ਹੁੰਦਾ ਹੈ ਜਿਸ ਲੱਕੜ ਨੂੰ। ਤੇ ਪੰਜਾਬ ਵੀ ਉਦੋਂ ਹੀ ਪਿੱਛੇ ਜਾਣਾ ਹੋਇਆ ਸ਼ੁਰੂ ਹੋਇਆ ਜਦੋਂ ਲੱਖਾ ਸਿਧਾਣੇ ਵਰਗਿਆਂ ਦਾ ਗਰੁੱਪ, ਜਿਹੜੇ ਦੂਸਰੀਆਂ ਫੋਰਸਿਸਾਂ ਤੋਂ ਪੈਸੇ ਲੈ ਕੇ, ਜਿਹੜੇ ਦੂਸਰਿਆਂ ਦੇ ਪਿੱਠੂ ਹੈ ਤੇ ਜਿਹੜੇ ਦੂਸਰਿਆਂ ਦੇ ਪੇਰੋਲ ਤੇ ਕੰਮ ਕਰਦੇ ਆ, ਅੱਜ ਉਹ ਲੁਧਿਆਣੇ ਦੀ, ਪੰਜਾਬ ਦੀ ਇੰਡਸਟਰੀ ਨੂੰ, ਤੁਸੀਂ ਪੰਜਾਬ 'ਚ ਦੇਖ ਲਓ, ਕੋਈ ਨਾ ਕੋਈ ਮੁੱਦਾ ਲੱਭ ਲੈਂਦੇ ਆ। ਉਹਨਾਂ ਨੂੰ ਮੁੱਦਾ ਚਾਹੀਦਾ ਹੈ। ਮੈਂ ਰਾਜਨੀਤੀ ਗੱਲ ਨਹੀਂ ਕਰਦਾ, ਪਰ ਸਾਡੇ ਦੇਸ਼ ਦੇ ਕਈ ਨੇਤਾ ਕਹਿੰਦੇ ਆ ਕਿ ਉਹਨਾਂ ਨੂੰ ਕੋਈ ਨਾ ਕੋਈ ਮੁੱਦਾ ਚਾਹੀਦਾ ਹੈ, ਬਸ ਵੀ ਪਤਾ ਹੈ ਧਰਨਾ ਲਾਵਾਂਗੇ ਤੇ ਮਾਲ ਖਾਣ ਨੂੰ ਮਿਲ ਜਾਏਗਾ, ਦੂਸਰੇ ਪਾਸਿਓਂ ਮਾਲ ਆਊਗਾ। ਦੋਸਤੋ, ਇਹ ਮਾਲ ਖਾਣ ਵਾਲੇ ਲੋਕ ਹੈ, ਇਹ ਉਹ ਕੀੜੇ ਹੈ, ਇਹ ਉਹ ਲੋਕ ਹੈ ਜਿਸ ਥਾਲੀ 'ਚ ਖਾਂਦੇ ਆ ਉਸ ਥਾਲੀ 'ਚ ਛੇਕ ਕਰਦੇ ਆ। ਪਰ ਦੋਸਤੋ, ਜਿਸ ਪੰਜਾਬ ਨੇ, ਜਿਸ ਐਸੀ ਇੰਡਸਟਰੀ ਨੇ ਐਡੇ ਐਡੇ ਮੁਸੀਬਤਾਂ ਦਾ ਸਾਹਮਣਾ ਕਰ ਲਿਆ, ਉਹਨਾਂ ਨੂੰ ਢਾਹ ਲਿਆ, ਤਾਂ ਲੱਖਾ ਸਿਧਾਣਾ ਕੀ ਚੀਜ਼ ਹੈ? ਜਿਸ ਟਾਈਮ ਕਹਿੰਦੇ ਹਿੰਮਤ ਮਰਦਾਂ ਔਰ ਮਰਦੇ ਖੁਦਾ। ਅਸੀਂ ਪਾਪ ਨਹੀਂ ਕਰ ਰਹੇ। ਆ ਮੇਰੇ ਤੋਂ ਪਹਿਲਾਂ ਮੇਰੇ ਦੋਸਤ ਬੋਲ ਰਹੇ ਸੀ ਤੇ ਸਾਨੂੰ ਤੀਹ ਤੀਹ ਸਾਲ ਹੋ ਗਏ, ਆ ਮੈਨੂੰ ਵੀ ਕਰੀਬ ਛੱਬੀ ਸਾਲ ਹੋ ਗਏ, ਉਸੀ ਕੈਮੀਕਲ 'ਚ ਬੈਠਦਾ, ਉਸੀ ਰੰਗ 'ਚ ਬੈਠਦਾ, ਉਸੀ ਸਾਰਾ ਦਿਨ ਕੰਮ ਕਰਦਾ, ਤੇ ਮੈਨੂੰ ਤਾਂ ਕਦੇ ਨਹੀਂ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਈ। ਆ ਤੁਹਾਡੇ ਸਾਹਮਣੇ ਸੱਠ ਸਾਲ ਦੀ ਉਮਰ ਆ, ਤਗੜਾ ਹੈਗਾ। ਤੇ ਜਿਨ੍ਹਾਂ ਲੱਖਾ ਸਿਧਾਣਾ ਜਿਹੜੀ ਨਾਲ ਅਸੀਂ ਪਾਣੀ ਪਾਉਂਦੇ ਆ, ਕਰੀਬ ਸਿਰਫ ਦੋ ਪਰਸੈਂਟ, ਕਿਉਂ ਜਿੰਦਲ ਸਾਹਿਬ, ਦੋ ਪਰਸੈਂਟ, ਸੌ ਪਰਸੈਂਟ ਤੋਂ ਸਾਡੀ ਕੰਟਰੀਬਿਊਸ਼ਨ ਕਿੰਨੀ ਹੈ? ਦੋ ਪਰਸੈਂਟ। ਤੇ ਉਹ ਵੀ ਤੇ ਉਹ ਵੀ ਸਾਡੇ ਐਸੇ ਦੋਸਤ ਹੈ ਜਿਨ੍ਹਾਂ ਨੇ ਪਲਾਂਟ ਲਾਏ, ਲੱਖਾਂ ਰੁਪਇਆ, ਪੰਜਾਹ ਪੰਜਾਹ ਲੱਖ ਇੰਡਸਟਰੀ ਨੇ ਦਿੱਤਾ, ਤਿੰਨ ਤਿੰਨ ਸੀਟੀਪੀ ਪਲਾਂਟ ਲਗਾਏ ਕਿ ਨਹੀਂ ਇੰਡਸਟਰੀ ਆਪਣਾ ਪੇਟ ਕੱਟ ਕੇ ਵੀ ਪੈਸਾ ਲਾ ਕੇ ਸੀਟੀਪੀ ਪਲਾਂਟ ਲਗਾਇਆ ਵੀ ਨਹੀਂ ਅਸੀਂ ਗੰਦਾ ਪਾਣੀ ਨਹੀਂ ਪਰ ਪਾਣਾ।
ਰਹਿਣ ਦੇ, ਸਾਰੇ ਨਾ ਬਣਾ। ਆਪਣੇ ਕੋਲ ਹੈਗਾ, ਰਹਿਣ ਦੇ, ਸਾਰੇ ਨਾ ਬਣਾ।
ਅੱਜ ਉਹ ਸਾਡੇ ਤੇ ਝੂਠਾ ਇਲਜ਼ਾਮ ਲਗਾ ਰਹੇ ਆ। ਦੋਸਤੋ, ਏਕਤਾ 'ਚ ਬਲ ਹੈ। ਸਾਡੇ ਕਿਸੇ ਬੰਦੇ ਨੇ ਕਿਹਾ ਸੀ, ਲੀਡਰ ਨੇ, ਮੈਂ ਨਾਮ ਨਹੀਂ ਲੈਂਦਾ, ਤੁਸੀਂ ਕਹੋਗੇ ਰਾਜਨੀਤੀ ਗੱਲ ਕੀਤੀ, ਕਹਿੰਦਾ ਬਟੋਗੇ ਤੋ ਏਕ ਰਹੋਗੇ ਤੋ। ਤੇ ਦੋਸਤੋ, ਇਕੱਠੇ ਹੋਣ ਦੀ ਲੋੜ ਹੈ, ਇੱਕ ਹੋਣ ਦੀ ਲੋੜ ਹੈ। ਛਡਾਣਾ ਛੁਡਾਉਣਾ ਕੀ ਚੀਜ਼ ਹੈ? ਬੜੇ ਆਏ, ਬੜੇ ਗਏ, ਅਸੀਂ ਬੜੇ ਦੇਖੇ, ਪਰ ਜੇ ਅਸੀਂ ਇਕੱਠੇ ਆ ਤੇ ਸਾਡੇ ਵਿੱਚ ਹੀ ਨਾ ਕੋਈ ਉਹ ਕੁਲਹਾੜੀ ਦੇ ਡੰਡੇ ਦਾ ਕੰਮ ਕਰੇ। ਜੇ ਅਸੀਂ ਇੱਕ ਹੋ ਕੇ ਰਵਾਂਗੇ, ਦੁਨੀਆ ਦੀ ਤਾਕਤ ਸਾਡੀ ਇੰਡਸਟਰੀ ਨੂੰ ਬੰਦ ਕਰਵਾ ਸਕਦੀ। ਮੈਨੂੰ ਐਸਾ ਭਰੋਸਾ ਹੈ। ਤੁਹਾਡੇ ਸਭ ਦਾ ਬਹੁਤ ਬਹੁਤ ਧੰਨਵਾਦ, ਤੁਹਾਡਾ ਬਹੁਤ ਸ਼ੁਕਰ ਹੈ। ਇਹ ਸਾਡੇ ਪੇਟ ਦਾ ਸਵਾਲ ਹੈ, ਅਸੀਂ ਇਕੱਠੇ ਹੋਈਏ। ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
ਡਾਈਂਗ ਐਸੋਸੀਏਸ਼ਨ ਜਿੰਦਾਬਾਦ! ਡਾਈਂਗ ਐਸੋਸੀਏਸ਼ਨ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡਾਈਂਗ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਡਾਈਂਗ ਏਕਤਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ।
ਮੈਂ ਇੱਕ ਤੁਹਾਨੂੰ ਗੱਲ ਦੱਸ ਦੇਵਾਂ ਕਿ ਜਿੰਨੇ ਵੀ ਆਪਾਂ ਲੇਬਰ ਦੇ ਬੰਦੇ ਇੱਥੇ ਸਾਰੇ ਇਕੱਠੇ ਹੋਏ ਹਨ, ਇਹ ਮਤ ਸੋਚਣਾ ਕਿ ਅਸੀਂ ਤੁਹਾਨੂੰ ਰੁਜ਼ਗਾਰ ਦੇ ਰਹੇ ਹਾਂ। ਮਤ ਮਨ ਦੇ ਅੰਦਰ ਆਵੇ ਕਿ ਅਸੀਂ ਤੁਹਾਨੂੰ ਰੋਜੀ ਰੋਟੀ ਦੇ ਰਹੇ ਹਾਂ, ਤੁਸੀਂ ਸਾਨੂੰ ਕਮਾ ਕੇ ਦੇ ਦਿਓ, ਤੁਹਾਡੇ ਆਸਰੇ ਦੇ ਉੱਤੇ ਸਾਡਾ ਜਿਹੜਾ ਪਰਿਵਾਰ ਹੈ ਉਹ ਪਲਦਾ ਹੈ। ਇਹ ਇੱਕ ਰੱਬ ਨੇ ਐਸਾ ਜਰੀਆ ਬਣਾਇਆ ਹੋਇਆ ਹੈ, ਇੱਕ ਦਾਤੇ ਇੱਕ ਭਿਖਾਰੀ ਜੀ ਸਭ ਤੇਰੇ ਚੋਜ ਵਡਾਣਾ। ਮੈਂ ਇਸੇ ਕਾਰਨ ਕਰਕੇ ਕਹਿ ਰਿਹਾ ਕਿ ਜਿਹੜੇ ਲੱਖੇ ਸਿਧਾਣੇ ਦੀ ਗੱਲ ਹੈ, ਆ ਆਮ ਵੀਡੀਓ ਦੇਖੀ ਦੀਆਂ ਹਨ। ਮੈਂ ਬੇਨਤੀ ਕਰ ਦੇਵਾਂ ਕਿ ਜਿਹੜੀਆਂ ਮਾਤਾਵਾਂ ਨੇ, ਪਹਿਲਾਂ ਤਾਂ ਲੱਖੇ ਸਿਧਾਣੇ ਦੀ ਨੀਂਹ ਦੇਖੋ ਕਿ ਪਾਪ ਦੇ ਉੱਤੇ ਖੜੀ ਹੋਈ ਹੈ। ਜਿਹੜੀ ਪਾਪ ਦੀ ਨੀਂਹ ਹੈ ਨਾ, ਹਮੇਸ਼ਾ ਵਾਸਤੇ ਥਰ ਥਰ ਕੰਬਦੀ ਰਹਿੰਦੀ ਹੈ, ਕਿਉਂਕਿ ਜਿਹੜੀ ਪਾਪ ਦੀ ਨੀਂਹ ਹੈ, ਜਿਹੜੀਆਂ ਮਾਵਾਂ ਨੇ ਆਪਣੇ ਪੁੱਤਰ ਉਹਦੇ ਨਾਲ ਤੋਰਨੇ, ਮੈਂ ਉਹਨਾਂ ਨੂੰ ਬੇਨਤੀ ਕਰ ਦੇਵਾਂ ਕਿ ਜੇ ਮੇਰੇ ਕੋਲ ਵੀਡੀਓ ਉੱਥੇ ਪਹੁੰਚ ਜਾਵੇ, ਮੈਂ ਉਹਨਾਂ ਨੂੰ ਬੇਨਤੀ ਕਰ ਦੇਵਾਂ ਕਿ ਪਹਿਲਾਂ ਇਹਦਾ ਕਿੱਤਾ ਦੇਖੋ ਵੀ ਇਹ ਸ਼ੁਰੂ ਕਿੱਥੋਂ ਹੋਇਆ ਹੈ। ਪਹਿਲਾਂ ਇੱਕ ਤੂੰ ਬਲੈਕਮੇਲ ਕਰਨਾ ਕਿਸੇ ਦਾ, ਕਿਸੇ ਨੇ ਬਾਹਰ ਕਿਸੇ ਨੂੰ ਭੇਜ ਦਿੱਤਾ, ਕਿਸੇ ਦੇ ਪੈਸੇ ਫਸ ਗਏ, ਉਹ ਤੂੰ ਅੱਧੇ ਆਪ ਦਵਾਤੇ, ਅੱਧੇ ਆਪ ਖਾ ਲਏ। ਫਿਰ ਥੋੜਾ ਜਿਹਾ ਵੱਡਾ ਹੋਰ ਵਧਿਆ, ਫਿਰ ਇਹਨੇ ਗਰੁੱਪ ਬਣਾਇਆ, ਹੁਣ ਸਾਡੀ ਇੰਡਸਟਰੀ ਨੂੰ ਆਣ ਕੇ ਇਸਨੇ ਹੱਥ ਪਾ ਲਿਆ। ਇਹਨੂੰ ਇਸ ਗੱਲ ਦਾ ਪਤਾ ਨਹੀਂ ਕਿ ਇਹ ਜਿਹੜੀ ਇੰਡਸਟਰੀ ਹੈ, ਇਹ ਜਿਤਨਾ ਲੁਧਿਆਣਾ ਹੈ, ਜਿੰਨਾ ਵੀ ਆਪਣਾ ਕਾਰੋਬਾਰ ਹੈ, ਇਹ ਸਾਰਾ ਇਸੇ ਦੇ ਨਾਲ ਹੀ ਜੁੜਿਆ ਹੋਇਆ।
ਉਧਰ ਦੇਖੀ ਆ, ਜਿਹੜਾ ਲੰਗਰ ਸਾਰੇ ਉਧਰ ਦੇਣ ਹੈ, ਉਹ ਪਰੇ, ਉਹ ਉੱਥੇ ਟੈਂਟ ਲੱਗਾ।
ਹੂੰ।
ਚਲੋ। ਸਭ ਲੱਖੇ ਦੀ ਕੀਤੀ ਜਾਂਦੇ।
ਇਹ ਫਿਰ ਡੈਂਗਾਂ ਵਾਲੇ ਆ ਨਾ, ਤਾਂ ਕਰਕੇ ਉਹਨਾਂ ਦੇ ਵਿਰੁੱਧ ਬੋਲਦੇ ਨੇ।
ਇਹ ਤਾਂ ਡੰਗਾ ਵਾਲੇ ਆ।
ਹਾਂ, ਡੈਂਗਾ ਵਾਲੇ ਨੇ।
ਇਹ ਇਹ ਤਾਂ ਡੈਂਗ ਵਾਲੇ ਨੇ ਇਕੱਠ ਕੀਤਾ।
ਹੂੰ ਹੂੰ।
ਅਜੇ ਤਾਂ ਤੂੰ ਮੰਨੇਗਾ ਨਹੀਂ, ਫੋਕਲ ਪੁਆਇੰਟ ਢੰਡਾਰੀ ਦੇ ਭਈਏ ਇੰਨੇ ਰੋਕੇ ਹੋਏ ਨੇ ਨਾ, ਹੱਥ ਪਰੇ ਜ਼ਿਆਦਾ।
ਹਾਂ।
ਉਹ ਇਹਨਾਂ ਨੇ ਉਦਣ ਵੀ ਕਿਹਾ ਸੀ ਨਾ ਵੀ ਜੇ ਲੱਖਾ ਇੱਥੇ ਆਇਆ ਤਾਂ ਅਸੀਂ ਤੁਹਾਡੇ ਸਾਹਮਣੇ ਹਜ਼ਾਰ ਬੰਦਾ ਖੜਾ ਕਰ ਦਿਆਂਗੇ।
ਹਾਂ। ਹਾਂ। ਹਾਂ।
ਤੇ ਉਹ ਉਹਨ- ਉਹਨੂੰ ਤਾਂ ਬਾਹਰ ਹੀ ਰੋਕ ਰੋਕ ਦਿੱਤਾ ਮੈਨੂੰ ਲੱਗਦਾ ਕਿਤੇ।
ਆਹ ਦਿਖਾਈ ਵੀਡੀਓ ਇਹਨਾਂ ਨੇ।
ਤੇ ਇੱਥੇ ਇਹਨਾਂ ਨੇ ਇਕੱਠ ਕੀਤਾ।
ਹਾਂ।
ਉਹ ਤੋਂ ਪ- ਪੰਜਾਬ ਦਾ ਕੋਈ ਬੰਦਾ ਅੰਦਰ ਆਉਣ ਹੀ ਨਹੀਂ ਦੇ ਰਹੇ ਲੁਧਿਆਣੇ ਦੇ, ਬਾਹਰ ਹੀ ਉਹਨੂੰ ਕ- ਕਿਲ੍ਹਾ ਬਣਾ ਕੇ ਰੱਖ ਦਿੱਤਾ।
ਹਾਂ। ਫਿਰ ਹਾਂ।
ਉਹ ਜੇ ਰਾਜਸਥਾਨ ਤੋਂ ਆਉਣੇ ਸੀ ਕੋਈ ਬੰਦੇ, ਉਹ ਵੀ ਰੋਕ ਰੋਕ ਦਿੱਤੇ ਨੇ। ਆਹ ਦੇਖ ਕਿੰਨਾ ਗੰਦਾ ਪਾਣੀ ਕੁਰਬਲ ਕੁਰਬਲ ਕਰਦੇ ਪਏ ਨੇ।
ਹੋਰ।
ਭੈਣ ਚੋ ਕੀ ਹਾਲ ਬਣਿਆ ਪਿਆ।
ਬੜੇ ਗੱਲ। ਹਾਂ।
ਇਹ ਇਹਨਾਂ ਇਹਨਾਂ ਨੂੰ ਤਾਂ ਭੈਣ ਚੋ ਆਪਦੀ ਪੈ ਗਈ ਵੀ ਡੈਂਗਾ ਵਾਲਿਆਂ ਨੂੰ,
ਵਧੀਆ ਭੈਣ ਬਈ ਡੰਗਾ ਵਾਲਿਆਂ ਨੂੰ।
ਹਾਂ।
ਭੈਣ ਸਾਡਾ ਬੰਦ ਹੋ ਜਾਏਗਾ ਕੰਮ। ਇਹ ਨਹੀਂ ਨਾ ਸੋਚਦੇ ਵੀ ਕਿ- ਕਿੰਨਾ ਪੰਜਾਬ ਦਾ ਮਾੜਾ ਹਾਲ ਹੋਇਆ ਹੋਇਆ ਜਾ ਰਿਹਾ।
ਇਹ ਦੇਖ ਲੈ, ਹੁਣ ਮੋਹਾਲੀ ਚੋਂ ਕੱਢੇ ਇਹਨਾਂ ਨੇ।
ਹਾਂ।
ਮੋਹਾਲੀ ਦੇ ਵਿੱਚੋਂ, ਚੰਡੀਗੜ੍ਹ ਤੋਂ
ਹਾਂ।
ਮੋਹਾਲੀ 'ਚ ਕੱਢੇ,
ਸਾਰਾ ਭਈਆ ਕੱਢਤਾ ਉਥੋਂ।
ਮੋਹਾਲੀ 'ਚ ਕੱਢੇ, ਬਾਲ ਠਾਕਰੇ ਨੇ ਨਹੀਂ ਮਹਾਰਾਸ਼ਟਰ 'ਚ ਨਹੀਂ ਕੱਢੇ ਸੀਗੇ?
ਹੂੰ ਹੂੰ।
ਉੱਥੋਂ ਵੀ ਤਾਂ ਕੱਢੇ ਸੀ। ਇਹ ਤਾਂ ਯਾਰ ਹੁਣ ਆਪਣੇ ਭੈਣ ਚੋ ਜਿਹੜੀਆਂ ਸਰਕਾਰਾਂ।
ਯਾਰ ਇਹਨਾਂ ਦੀ ਸਟੇਟ ਦੇ ਵਿੱਚ ਜਿਹੜਾ ਵਿਪਲਾ, ਤੂੰ ਚੱਲ ਪੜ੍ਹਿਆ ਲਿਖਿਆ ਹੈ, ਇਹਨਾਂ ਦੇ ਇਲਾਕੇ ਵਿੱਚ ਬਿਹਾਰ ਚ ਚਲੇ ਜਾ, ਬੰਗਾਲ ਚ ਚਲੇ ਜਾ, ਇੱਧਰ ਯੂਪੀ ਚਲੇ ਜਾ।
ਹੂੰ ਹਾਂ।
ਯੂਪੀ ਦੇ ਵਾਲੇ ਫਿਰ ਵੀ ਮਾੜਾ ਮੋਟਾ ਹੈਗਾ ਹੈ, ਖੇਤੀਬਾੜੀ ਹੈਗੀ ਆ, ਫਿਰ ਚੱਲਦਾ ਹੈ।
ਹਾਂ। ਹਾਂ। ਹਾਂ।
ਤੇ ਬਿਹਾਰ ਦੇ ਵਿੱਚ ਤਾਂ ਬਹੁਤ ਹੀ ਮੰਦਾ ਹਾਲ ਆ।
ਹਾਂ।
ਤੂੰ ਦੇਖਦਾ ਨਹੀਂ ਹੁੰਦਾ ਸੀ, ਭੈਣ ਚੱਪਲਾਂ ਪਾਈਆਂ ਹੋਣੀਆਂ ਕਿਸੇ ਨੇ, ਨੰਗੇ ਪੈਰੀ ਹੋਣਾ।
ਹਾਂ। ਤੇ ਹੁਣ ਕਿ ਜਿਹੜਾ ਉਹਦੇ ਭੈਣ ਨੂੰ
ਇਹ ਤਾਂ ਇਹਨਾਂ ਵਾਸਤੇ ਤਾਂ ਭੈਣ ਚੋ ਬਣ ਗਿਆ ਕੈਨੇਡਾ ਬਣ ਗਿਆ ਇੱਥੇ।
ਕੈਨੇਡਾ ਬਣ ਗਿਆ।
ਆਪਣੇ
ਇਹ ਤਾਂ ਭੈਣ ਚੋ ਸਿੱਧੇ ਮੂੰਹ ਗੱਲ ਨਹੀਂ ਕਰਦੇ ਕਿਸੇ ਨਾਲ।
ਆਪਣੇ ਵੇਲਾ ਕਿੰਨੇ ਦੂਜਾ ਬਾਹਰ ਜਾ ਕੇ ਉੱਥੇ ਕਿੰਨਾ ਪੈਸੇ ਲਾ ਕੇ ਜਾਂਦੇ ਨੇ, ਕਿਵੇਂ ਸੈੱਟ ਹੁੰਦੇ ਨੇ।
ਹਾਂ ਹਾਂ।
ਤੇ ਇਹ ਤਾਂ ਬਸ ਉੱਥੇ ਆਰਾਮ ਨਾਲ ਆਉਂਦੇ ਨੇ ਤੇ ਇੱਥੇ ਆ ਕੇ ਸੈੱਟ, ਇਹਨਾਂ ਦਾ ਕੈਨੇਡਾ ਬਣ ਗਿਆ। ਤੇ ਆਪਣੀਆਂ ਸਰਕਾਰਾਂ ਦੇਖ ਲੈ, ਆਹ ਬੱਸਾਂ ਖੜੀਆਂ ਨੇ, ਇਹ ਪਤ ਕਿੰਨੇ ਸਾਲ ਹੋ ਗਏ ਨੇ ਵੇਲਾ ਇੱਥੇ ਖੜੀਆਂ, ਗਲ ਗਈਆਂ ਨੇ।
ਗੱਲ ਗਈ।
ਤੇ ਇਹਨਾਂ ਨੂੰ ਕਦੇ ਯੂਜ਼ ਹੀ ਨਹੀਂ ਕੀਤਾ ਗਿਆ ਲਾਲ ਬੱਸਾਂ ਨੂੰ।
ਹਾਂ, ਦੇਖ ਲੈ ਕੀ ਬਣਿਆ। ਇਹ ਇੰਨਾ ਕੁ ਕੁਛ ਪੰਜਾਬ ਦੇ ਵਿੱਚ ਖਰਾਬ ਹੋ ਚੁੱਕਿਆ ਨਾ ਕਿ ਕੋਈ ਬੰਦਾ ਦੇਖ ਨਹੀਂ ਸਕਦਾ।
ਹੂੰ ਦੇਖ ਨਹੀਂ ਸਕਦੇ।
ਨਹੀਂ ਖਰੇ ਹੋ ਗਈ।